ਦੇਖੋ ਜੀ, ਬੜਾ ਇੰਪੋਰਟੈਂਟ ਇਸ਼ੂ ਜਿਹੜਾ ਉਹ ਹਾਊਸ ਦੇ ਸਾਹਮਣੇ ਆਇਆਗਾ। ਬਹੁਤ ਹੀ ਮੰਦਭਾਗੀ ਗੱਲ ਆ ਕਿ ਕਾਂਗਰਸ ਪਾਰਟੀ ਜਿਹੜੀ ਆ, ਉਹ ਸਾਡੇ ਗੁਰੂ ਸਾਹਿਬਾਨ ਦਾ ਅਪਮਾਨ ਕਰਦੀ ਆ, ਗੁਰੂ ਨਾਨਕ ਦੇਵ ਜੀ ਦਾ ਅਪਮਾਨ ਕਰਦੀ ਆ, ਸੰਤਾਂ ਦਾ ਅਪਮਾਨ ਕਰਦੀ ਆ, ਕਿਉਂਕਿ ਸੰਤ ਸੀਚੇਵਾਲ ਜੀ ਇਸ ਹਾਊਸ ਨੂੰ ਰਿਪਰੈਜ਼ੈਂਟ ਕਰਦੇ ਨੇ ਦੇਸ਼ ਦੀ ਪਾਰਲੀਮੈਂਟ ਦੇ ਅੰਦਰ, ਦੇਸ਼ ਦੀ ਰਾਜ ਸਭਾ ਦੇ ਅੰਦਰ। ਉਹ ਇਸ ਹਾਊਸ ਨੇ ਚੁਣ ਕੇ ਭੇਜੇ ਨੇਗੇ, ਪਰ ਲੇਕਿਨ ਲੀਡਰ ਆਫ the opposition ਜਿਹੜੇ ਨੇਗੇ, ਉਹ ਜਾਣ ਬੁੱਝ ਕੇ ਉਹਨਾਂ ਨੇ ਸੰਤ ਜੀ ਦਾ ਅਪਮਾਨ ਕੀਤਾਗਾ। ਬਿਲਕੁਲ ਸਮੁੱਚੀ ਪਾਰਟੀ ਨੂੰ, ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ ਆ, ਕਿਉਂਕਿ ਬਹੁਤ ਇਸ ਤੋਂ ਮੰਦਭਾਗਾ ਗੱਲ ਕੀ ਹੋਊਗੀ ਕਿ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਸਥਾਨ ਦੇ ਉੱਤੇ ਜੋ ਸੇਵਾ ਨਿਭਾ ਰਹੇ ਨੇਗੇ, ਉਹਨਾਂ ਦਾ ਅਪਮਾਨ ਕਰਦੇ ਨੇਗੇ। ਸ਼ਰਮ ਆਉਣ ਵਾਲੀ ਗੱਲ ਆ ਤੁਹਾਡੇ ਤੇ, ਨੱਕ ਡੁੱਬ ਕੇ ਮਰ ਜਾਓ। ਇਹ ਪੂਰਾ ਪੰਜਾਬ ਜਾਣਦਾ ਕਿ ਤੁਸੀਂ ਗੁਰੂਆਂ ਦਾ ਅਪਮਾਨ ਕੀਤਾ, ਤੁਸੀਂ ਗੁਰੂਆਂ ਦਾ ਅਪਮਾਨ ਕੀਤਾ, ਤੁਸੀਂ ਤੁਹਾਡੇ ਸਮੇਂ ਅਕਾਲ ਤਖਤ ਤੇ ਅਟੈਕ ਹੋਇਆ।
ਚੇਅਰ ਨੂੰ ਐਡਰੈਸ ਕੀਤਾ ਜਾਵੇ। ਚੇਅਰ ਨੂੰ ਐਡਰੈਸ ਕੀਤਾ ਜਾਵੇ। ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ।
ਕਾਂਗਰਸ ਪਾਰਟੀ ਜਿਹੜੀ ਆ, ਉਹ ਮੈਂ ਸਮਝਦਾ ਸਿੱਖ ਧਰਮ ਵਿਰੋਧੀ ਪਾਰਟੀ ਆ।
ਨੱਕ ਡੁੱਬ ਕੇ ਮਰ ਜਾਓ ਨੂੰ ਡਿਲੀਟ ਕਰ ਦਿੱਤਾ ਜਾਵੇ।
ਹਮੇਸ਼ਾ ਹੀ ਕਾਂਗਰਸ ਪਾਰਟੀ ਨੇ ਸਾਡੇ ਗੁਰੂਆਂ ਦਾ ਅਪਮਾਨ ਕੀਤਾ, ਗੁਰਦੁਆਰਿਆਂ ਦਾ ਅਪਮਾਨ ਕੀਤਾ, ਹਮੇਸ਼ਾ ਹੀ ਅੱਜ ਤੱਕ ਇਤਿਹਾਸ ਰਿਹਾਗਾ। ਅੱਜ ਸੰਤਾਂ ਦਾ ਅਪਮਾਨ ਕਰਦੇ ਨੇਗੇ। ਸਪੀਕਰ ਸਾਹਿਬ, ਮੈਂ ਤਾਂ ਹੈਰਾਨ ਹੈਗਾ ਇਹਨਾਂ ਬੰਦਿਆਂ ਤੇ।
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਇਹ ਕਹਿਣਾ ਕਿ ਜਿੱਥੋਂ ਤੱਕ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਦੀ ਗੱਲ ਹੈ, ਮੈਂ ਔਰ ਸਾਰਾ ਪੰਜਾਬ ਉਹਨਾਂ ਦੀ ਸੇਵਾ ਨੂੰ ਅਸੀਂ ਐਕਨੋਲਜ ਕਰਦੇ ਹਾਂ, ਪਰ ਹਾਊਸ ਦੇ ਵਿੱਚ ਸ਼ਬਦਾਂ ਦੀ ਮਰਿਆਦਾ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ।
ਬਿਲਕੁਲ ਇਹ ਲੋਕ ਹਮੇਸ਼ਾ ਹੀ ਪੰਜਾਬ ਨੂੰ ਗੁੰਮਰਾਹ ਕਰਦੇ ਰਹੇ ਨੇ, ਪੰਜਾਬ ਨੂੰ ਲੁੱਟਦੇ ਰਹੇ ਨੇਗੇ, ਗੁਰੂ ਸਾਹਿਬਾਨ ਦਾ ਅਪਮਾਨ ਕਰਦੇ ਨੇਗੇ, ਹਮੇਸ਼ਾ ਹੀ ਇਹਨਾਂ ਨੇ ਗੁਰੂ ਸਾਹਿਬਾਨ ਦਾ ਅਪਮਾਨ ਕੀਤਾ ਗਾ।
ਸੰਤ ਸੀਚੇਵਾਲ ਦੀ ਕੀਤੀ ਸੇਵਾ ਤੋਂ ਔਰ ਉਹਨਾਂ ਦੇ ਰਿਜ਼ਲਟਸ ਤੋਂ ਉਹ ਕਾਲੀ ਬੇਈ ਠੀਕ ਕਰਤੀ ਉਹਨਾਂ ਨੇ। ਤੁਸੀਂ ਉੱਥੇ, it was lifeless, ਉੱਥੇ ਦੁਬਾਰਾ ਜੀਵਨ ਪਨਪਣ ਲੱਗ ਪਿਆ ਉਸ ਬੇਈ ਦੇ ਵਿੱਚ। ਦੂਰੋਂ ਦੂਰੋਂ ਦੁਨੀਆ ਚੋਂ ਲੋਕ ਆ ਕੇ ਸੁਲਤਾਨਪੁਰ ਲੋਧੀ ਕਾਲੀ ਬੇਈ ਦੇ ਦਰਸ਼ਨ ਕਰਦੇ ਆ। ਸੋ ਮੈਂ ਇਹ ਗੱਲ ਕਰਦਾ ਕਿ ਜਿਹਨੂੰ ਟਾਈਮ ਮੈਗਜ਼ੀਨ ਨੇ ਆਨਰ ਕੀਤਾ, ਸਾਡੇ ਵੱਡੇ ਵੱਡੇ ਸਾਇੰਟਿਸਟ ਨੇ ਆਨਰ ਕੀਤਾ, ਉਹਨਾਂ ਸਾਰਿਆਂ ਨੂੰ ਦੀ ਗੱਲ ਨੂੰ ਆਨਰ ਕਰਨਾ ਚਾਹੀਦਾ ਹੈ ਕਿ ਸਿਰਫ ਰਾਜਨੀਤੀ ਨਹੀਂ ਕਰਨੀ ਚਾਹੀਦੀ। ਹਾਂ, ਚੀਮਾ ਸਾਹਿਬ, ਚੀਮਾ ਜੀ, ਹਰਪਾਲ ਚੀਮਾ ਜੀ।
ਸਪੀਕਰ ਸਾਹਿਬ, ਅੱਜ ਜੋ ਕੱਲ ਇੱਕ ਪੰਜਾਬ ਦਾ ਪੰਜਾਬ ਪੱਖੀ ਬਜਟ, ਲੋਕ ਪੱਖੀ ਬਜਟ, Without any imposing tax budget ਜਿਹੜਾ ਉਹ ਪੰਜਾਬ ਦਾ ਪੇਸ਼ ਹੋਇਆ।
ਸਾਰੇ ਮਾਨਯੋਗ ਮੈਂਬਰ ਆਪਣੀ ਆਪਣੀ ਸੀਟਾਂ ਤੇ ਬੈਠਣ।
ਕਾਂਗਰਸ ਪਾਰਟੀ ਇੰਟੈਂਸ਼ਨਲੀ ਭੱਜ ਰਹੀ ਆ, ਜਾਣਬੁੱਝ ਕੇ ਭੱਜ ਰਹੀ ਆ, ਕਿਉਂਕਿ ਇਹਨਾਂ ਕੋਲ ਇੱਕ ਵੀ ਤੱਥ ਨਹੀਂ ਬੋਲਣ ਦੇ ਲਈ ਇਹਨਾਂ ਨੂੰ ਕਿਉਂਕਿ ਇਸੇ ਗੱਲ ਕਰਕੇ ਵਾਕਆਊਟ ਕਰ ਰਹੇ ਨੇ, ਕੋਈ ਨਾ ਕੋਈ ਬਹਾਨਾ ਭਾਲਦੇ ਸੀ। ਇੱਕ ਵੀ ਲਾਈਨ ਜਿਹੜੀ ਆ ਉਹ ਬਜਟ ਦੀ ਅਪੋਜ਼ ਨਹੀਂ ਕਰ ਸਕੇ, ਇੱਕ ਵੀ ਲਾਈਨ ਤੇ ਇਹਨਾਂ ਕੋਲੇ ਬੋਲਣ ਲਈ ਕੋਈ ਮਟੀਰੀਅਲ ਹੈ ਨਹੀਂ। ਇਸੇ ਕਰਕੇ ਇਹ ਜਿਹੜੇ ਅੱਜ ਵਾਕਆਊਟ ਕਰਕੇ ਭੱਜ ਰਹੇ। ਮੈਂ ਤੁਹਾਡੇ ਜਰੀਏ ਅਪੀਲ ਕਰਦਾ ਕਿ ਆਓ, ਹਾਊਸ ਦੇ ਅੰਦਰ ਆ ਕੇ ਆਪਣੀ ਕੰਸਟਰਕਟਿਵ ਭੂਮਿਕਾ ਨਿਭਾਓ, ਆ ਕੇ ਬਜਟ ਤੇ ਬਹਿਸ ਕਰੋ। ਜੇ ਸਾਡੇ 'ਚ ਕੋਈ ਖਾਮੀਆਂ ਨੇ ਦੱਸੋ, ਅਸੀਂ ਦੂਰ ਕਰਾਂਗੇ। ਪਰ ਲੇਕਿਨ ਇਸ ਤਰ੍ਹਾਂ ਭੱਜਣਾ ਇਹ ਕਾਇਰਤਾ ਦੀ ਨਿਸ਼ਾਨੀ ਹੁੰਦੀ ਆ, ਇਹ ਕਾਇਰਤਾ ਦੀ ਨਿਸ਼ਾਨੀ ਹੁੰਦੀ ਆ। ਪ੍ਰਤਾਪ ਬਾਜਵਾ ਪਹਿਲਾਂ ਆਪਣੀ ਗੱਲ ਕਹਿ ਕੇ ਭੱਜ ਗਿਆ ਔਰ ਉਸ ਤੋਂ ਬਾਅਦ ਉਹ ਜਿਹੜੇ ਉਹਨਾਂ ਦੇ ਸਾਥੀ ਨੇ ਉਹ ਭੱਜ ਗਏ। ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਜਿਹੜੀ ਆ ਹਮੇਸ਼ਾ ਹੀ ਮਿਸਲੀਡ ਕਰਦੀ ਆ, ਹਮੇਸ਼ਾ ਹੀ ਝੂਠ ਬੋਲਦੀ ਆ। ਉਹਦਾ ਪਰਿਣਾਮ ਸਭ ਦੇ ਸਾਹਮਣੇ ਆਗਾ। ਆਪਣੀ ਗੱਲ ਬੋਲਦੇ ਨੇ, ਬਾਅਦ 'ਚ ਕੋਈ ਨਾ ਕੋਈ ਬਹਾਨਾ ਲਾ ਕੇ ਭੱਜਦੇ ਨੇ। ਜੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਗੱਲ ਆਈ ਸੀ ਤਾਂ ਭਾਈ 75 ਸਾਲ ਤੋਂ ਪਾਰਟੀ ਦਾ ਕਿਹਦਾ ਰਾਜ ਰਿਹਾ ਦੇਸ਼ ਦੇ ਅੰਦਰ? ਸਪੀਕਰ ਸਾਹਿਬ, ਕਿਹਦਾ ਰਾਜ ਰਿਹਾਗਾ? ਕਾਂਗਰਸ ਪਾਰਟੀ ਦਾ ਰਾਜ ਰਿਹਾਗਾ। ਔਰ ਕਾਂਗਰਸ ਪਾਰਟੀ ਹਮੇਸ਼ਾ ਸ਼ਹੀਦ ਆਜ਼ਮ ਭਗਤ ਸਿੰਘ ਦੇ ਖਿਲਾਫ ਸੀਗੀ। ਹਮੇਸ਼ਾ ਜਦੋਂ ਵੀ ਕਦੇ ਉਹਨਾਂ ਦੀ ਗੱਲ ਆਈ ਆ ਤਾਂ ਕਾਂਗਰਸ ਪਾਰਟੀ ਨੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਅਪਮਾਨ ਕੀਤਾਗਾ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਧੰਨਵਾਦ ਕਰਨਾ ਚਾਹੁੰਦਾਗਾ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਨਾ ਚਾਹੁੰਦਾਗਾ, ਜਿਨ੍ਹਾਂ ਨੇ ਦੋ ਸਟੇਟਾਂ ਦੇ ਅੰਦਰ, ਚਾਹੇ ਦਿੱਲੀ ਆ ਚਾਹੇ ਪੰਜਾਬ ਆ, ਦੋਨੇ ਸਟੇਟਾਂ ਦੇ ਅੰਦਰ ਅੱਜ ਹਰ ਆਫਿਸ ਦੇ ਅੰਦਰ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਲੱਗੀ ਹੋਈ ਆ। ਅੱਜ ਹਰ ਆਫਿਸ ਦੇ ਅੰਦਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਲੱਗੀ ਹੋਈ ਆ। ਇਹ ਪੂਰਾ ਦੇਸ਼ ਜਾਣਦਾਗਾ। ਸਾਰੇ ਅਪਮਾਨ ਕਰਦੇ ਨੇਗੇ, ਇਹਨਾਂ ਲੋਕਾਂ ਨੇ ਅਪਮਾਨ ਕੀਤਾਗਾ। ਅੱਜ ਮੋਹਾਲੀ ਦੇ ਕੌਮਾਂਤਰੀ ਏਅਰਪੋਰਟ ਦੇ ਉੱਤੇ, ਕੌਮਾਂਤਰੀ ਏਅਰਪੋਰਟ ਦੇ ਉੱਤੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਆਦਮ ਕੱਦ ਬੁੱਤ ਕਿਹਨੇ ਲਾਇਆਗਾ? ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਾਇਆਗਾ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਾਇਆਗਾ। ਸਰ, ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਜੇ ਮੈਡੀਕਲ ਕਾਲਜ ਬਣਨ ਜਾ ਰਿਹਾ ਤਾਂ ਉਹ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਬਣਨ ਜਾ ਰਿਹਾ ਹੈਗਾ।